ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਇੱਕ ਵੱਡੀ ਖਬਰ ਜੁੜੀ ਆ ਕਿ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀ ਜਿਹੜੇ ਨੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਥੀਆਂ ਨੇ ਉਹਦੇ ਨੇ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕਰਤੀ। ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਜਿਹੜੀ ਭੁੱਖ ਹੜਤਾਲ ਆ ਉਹ ਕੀਤੀ ਗਈ ਸੀ। ਇੱਕ ਵਾਰੀ ਤਾਂ ਖਾਣੇ ਨੂੰ ਲੈ ਕੇ ਕਿ ਖਾਣੇ ਦੇ ਵਿੱਚ ਜਿਹੜਾ ਤੰਬਾਕੂ ਨਿਕਲਦਾ ਉਸ ਨੂੰ ਲੈ ਕੇ ਜਿਹੜੀ ਭੁੱਖ ਹੜਤਾਲ ਕੀਤੀ ਗਈ ਸੀ। ਪਰ ਹੁਣ ਫਿਰ ਪਤਾ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਭੁੱਖ ਹੜਤਾਲ ਕਰ ਦਿੱਤੀ। ਇਸ ਦਾ ਅਸਲੀ ਕਾਰਨ ਕੀ ਆ, ਸ਼ਾਇਦ ਕਿਸੇ ਨੂੰ ਪਤਾ ਨਾ ਹੋਵੇ। ਤੁਹਾਨੂੰ ਅੰਮ੍ਰਿਤਪਾਲ ਦੀ ਮਾਤਾ ਦਾ ਜਿਹੜਾ ਕਿ ਬਿਆਨ ਆਇਆਗਾ ਕਿ ਬੜਾ ਹੀ ਸੋਚਣ ਵਾਲਾ ਤੇ ਬੜਾ ਹੀ ਚਿੰਤਾਜਨਕ ਮਾਮਲਾ ਜਿਹੜਾ ਹੈਗਾ ਕਹਿ ਦਈਏ ਆਪਾਂ, ਇਹ ਬਹੁਤ ਮਾੜੀ ਗੱਲ ਆ। ਠੀਕ ਆ ਵੀ ਉਹਨਾਂ ਨੂੰ ਐਨ ਐਸ ਏ ਲਗਾ ਕੇ ਜਿਹੜੀ ਸਜ਼ਾ ਸੀ ਉਹ ਕੱਟ ਰਹੇ ਨੇ, ਪਰ ਕਿਸੇ ਨੂੰ ਜਲੀਲ ਕਰਨਾ ਜੇਲ੍ਹ ਦੇ ਵਿੱਚ ਤੇ ਅਪਰਾਧੀਆਂ ਵਾਂਗੂ, ਤੇ ਉਸਨੇ ਨਾ ਕੋਈ ਡਾਕਾ ਮਾਰਿਆ, ਨਾ ਕੋਈ ਕਤਲ ਕੀਤਾ, ਨਾ ਕੋਈ ਹੋਰ ਕੁਛ। ਆਪਾਂ ਤੁਹਾਨੂੰ ਪਹਿਲਾਂ ਉਸਦੀ ਮਾਂ ਦੀ ਜਿਹੜੀ ਵੀਡੀਓ ਆਈ ਹੈ ਇੱਕ ਸਾਹਮਣੇ, ਉਹ ਸੁਣਾਉਂਦੇ ਹਾਂ ਪਹਿਲਾਂ ਤੁਹਾਨੂੰ, ਫਿਰ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਖੁੱਲ੍ਹ ਕੇ ਕਰਦੇ ਹਾਂ ਵੀ ਕਾਰਨ ਕੀ ਆ ਉਹਦਾ ਭੁੱਖ ਹੜਤਾਲ ਦਾ। ਪਹਿਲਾਂ ਇਹ ਸੁਣੋ।
ਸੰਗਤ ਨੂੰ ਅਪੀਲ ਹੈ, ਬੇਨਤੀ ਹੈ ਕਿ ਕੱਲ੍ਹ ਪਤਾ ਲੱਗਾ ਕਿ ਡਿਬਰੂਗੜ੍ਹ ਦੇ ਜਿੰਨੇ ਵੀ ਸਿੰਘ ਆ ਉਹ ਸਾਰੇ ਭੁੱਖ ਹੜਤਾਲ ਤੇ ਆ। ਉਹਨਾਂ ਦਾ ਕਾਰਨ ਇਹ ਕਿ ਸ਼ੁੱਕਰਵਾਰ ਨੂੰ ਭਾਈ ਸਾਹਿਬ ਮਤਲਬ ਕਿ ਮੁਲਾਕਾਤ ਤੇ ਚੱਲੇ ਸੀ, ਤੇ ਉਦੋਂ ਚਾਰ ਪੰਜ ਜਾਣੇ ਇਲੈਕਟ੍ਰੀਸ਼ਨ ਵਾਲੇ ਆਏ, ਬਹੁਤ ਸਮਾਨ ਸੀ ਤੇ ਭਾਈ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੀ ਕਰਨਾ, ਤੇ ਉਹਨਾਂ ਕਿਹਾ ਕਿ ਬਲਬ ਚੇਂਜ ਕਰਨਾ, ਲਾਈਟ ਚੇਂਜ ਕਰਨੀ ਹੈ। ਤੇ ਭਾਈ ਸਾਹਿਬ ਨੇ ਬੋਲਿਆ ਵੀ ਲਾਈਟ ਤੇ ਇੱਕ ਬੰਦਾ ਵੀ ਚੇਂਜ ਕਰ ਸਕਦਾ। ਉਦੋਂ ਬਾਅਦ 'ਚ ਭਾਈ ਸਾਹਿਬ ਮੁਲਾਕਾਤ ਤੇ ਚਲੇ ਗਏ ਤੇ ਜਦੋਂ ਆਏ ਤਾਂ ਉਹਨਾਂ ਨੂੰ ਥੋੜਾ ਸ਼ੱਕ ਹੋਇਆ। ਉਹਨਾਂ ਨੇ ਆਣ ਕੇ ਆਪਣਾ ਰੂਮ ਚੈੱਕ ਕੀਤਾ ਤੇ ਉਹਦੇ ਚੋਂ ਮਤਲਬ ਰਿਕਾਰਡਿੰਗ ਵਾਲਾ ਕੈਮਰਾ ਮਿਲਿਆ ਤੇ ਬਾਥਰੂਮ ਫਿਰ ਇਹਨਾਂ ਚੈੱਕ ਕੀਤੇ, ਬਾਥਰੂਮ 'ਚ ਵੀ ਮਤਲਬ ਕੈਮਰਾ ਮਿਲਿਆ। ਇੰਨੀ ਹੱਦ ਤੱਕ ਗਿਰ ਗਿਆ ਕਿ ਇੰਨਾ ਯਕੀਨ ਨਹੀਂ ਆ ਰਿਹਾ ਕਿ ਜਿਹੜੀ ਹਰ ਇੱਕ ਇਨਸਾਨ ਦੀ ਕੋਈ ਪ੍ਰਾਈਵੇਸੀ ਹੁੰਦੀ ਆ, ਬਾਥਰੂਮ ਤੱਕ ਉਹਨਾਂ ਨੇ ਕੈਮਰੇ ਲਗਾਏ ਉੱਥੇ। ਤੇ ਉਹ ਜਿਹੜੇ ਹੁਣ ਕੈਮਰੇ ਸੀ ਉਹ ਇਹਨਾਂ ਭਾਈ ਸਾਹਿਬ ਉਹਨਾਂ ਲਾ ਲਏ ਆ, ਉਹ ਉੱਥੇ ਪ੍ਰਸ਼ਾਸਨ ਮੰਗ ਰਿਹਾ ਵਾ ਤੇ ਉਹ ਦੇ ਨਹੀਂ ਰਹੇ। ਵੀ ਸਾਨੂੰ ਇਹ ਦੱਸੋ ਵੀ ਕੈਮਰੇ ਲਗਾਉਣ ਦੀ ਆਗਿਆ ਕਿਹਨੇ ਦਿੱਤੀ ਹੈ, ਚਾਹੇ ਕਿਹਨੇ ਕਿਹਾ ਵਾ ਵੀ ਕੈਮਰੇ ਲਾਓ? ਤੇ ਉੱਥੇ ਬਹੁਤ ਜੇਲ੍ਹ 'ਚ ਵੀ ਬਹੁਤ ਪ੍ਰਸ਼ਾਸਨ ਲਾਇਆ ਤੇ ਉਹ ਕੱਲ੍ਹ ਦੇ ਭੁੱਖ ਹੜਤਾਲ ਤੇ ਆ। ਤੇ ਸਾਰੀ ਸੰਗਤਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਨਹੀਂ ਤੇ ਜੇ ਤੇ ਲਾਸਟ ਵਾਰਨਿੰਗ ਆ, ਜੇ ਨਹੀਂ ਤੇ ਫਿਰ ਅਸੀਂ ਵੀ ਕੋਈ ਸੜਕਾਂ ਜਾਮ ਕਰਾਂਗੇ, ਭੁੱਖ ਹੜਤਾਲ ਤੇ ਬਹਾਂਗੇ ਜੇ ਸਾਨੂੰ, ਕਿਉਂਕਿ ਉੱਥੇ ਖਤਰਾ ਵਾ। ਜੇ ਕਮਰਿਆਂ 'ਚ ਰੂਮ, ਬਾਥਰੂਮਾਂ 'ਚ, ਰੂਮਾਂ 'ਚ ਲਾ ਸਕਦੇ ਕੈਮਰੇ, ਇਹਨਾਂ ਨੂੰ ਕੁਛ ਵੀ ਕਰ ਸਕਦੇ ਆ। ਪਹਿਲੀ ਗੱਲ ਤੇ ਸਾਨੂੰ ਉਸ ਜੇਲ੍ਹ ਤੋਂ ਹੀ ਹੁਣ ਖਤਰਾ ਵਾ ਕਿ ਉੱਥੇ ਭਾਈ ਸਾਹਿਬ ਉਹਨਾਂ ਨੂੰ ਰੱਖਣਾ ਬਹੁਤ ਸਾਡੇ ਵਾਸਤੇ ਔਖਾ ਆ, ਕਿਉਂਕਿ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ।
ਸੁਣ ਲਈ ਜੀ ਵੀਡੀਓ। ਇਹ ਕੋਈ ਆਪਾਂ ਆਪ ਨਹੀਂ ਬਣਾਈ ਜਾਂ ਕੋਈ ਇੱਧਰੋਂ ਇੱਧਰੋਂ ਨਹੀਂ ਆਈ, ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਨੇ ਜਿਹੜਾ ਸੱਚ ਦੱਸਿਆ। ਦੇਖੋ ਕਿੱਥੋਂ ਤੱਕ ਪ੍ਰਸ਼ਾਸਨ ਸਰਕਾਰਾਂ ਗਿਰ ਜਾਂਦੀਆਂ। ਇੱਕ ਪਾਸੇ ਜੇਲ੍ਹ ਤੋਂ ਜਿਹੜਾ ਪੱਚੀ ਸੌ ਕਿਲੋਮੀਟਰ ਕਰੀਬ ਜਿਹੜਾ ਦੂਰ ਜੇਲ੍ਹ 'ਚ ਬੰਦ ਰੱਖਿਆ, ਡਿਬੜੂਗੜ੍ਹ ਅਸਾਮ ਦੀ ਜੇਲ੍ਹ 'ਚ ਬੰਦ ਆ, ਕਰੀਬ ਸਾਲ ਹੋਣ ਵਾਲਾ ਗਾ। ਤੇ ਦੇਖੋ ਉਸ ਦੇ ਕਮਰੇ ਅੰਦਰ, ਬੈਰਕ ਅੰਦਰ ਕਿਵੇਂ ਜਿਹੜੇ ਗੁਪਤ ਕੈਮਰੇ ਲਾਏ ਜਾਂਦੇ ਨੇ। ਬਾਥਰੂਮ ਦੇ ਵਿੱਚ ਵੀ ਦੱਸਿਆ ਕਿ ਬਾਥਰੂਮ ਦੇ ਵਿੱਚ ਵੀ ਕੈਮਰੇ ਲਾਏ ਗਏ ਤੇ ਹੋਰ ਥਾਂ ਤੇ ਵੀ ਜਿਹੜੇ ਕੈਮਰੇ ਲਾਏ ਗਏ। ਤਾਂ ਇਹਨਾਂ ਨੂੰ ਨੌਜਵਾਨਾਂ ਨੂੰ ਸ਼ੱਕ ਪਿਆ ਤਾਂ ਇਹਨਾਂ ਨੇ ਕੈਮਰੇ ਉਤਾਰ ਲਏ ਤੇ ਹੁਣ ਜਿਹੜਾ ਪ੍ਰਸ਼ਾਸਨ ਆ ਉੱਥੋਂ ਦਾ, ਜੇਲ੍ਹ ਪ੍ਰਸ਼ਾਸਨ ਆ, ਉਹ ਕੈਮਰੇ ਮੰਗ ਰਿਹਾ ਗਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੇ ਜਿਹੜੀ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਆ। ਵੇਖੋ ਤੁਸੀਂ ਕਿੱਡੀਆਂ ਜਿਹੜੀਆਂ ਆਪਾਂ ਕਹਿ ਦਈਏ ਇਹ ਗੰਦੀਆਂ ਸਰਕਾਰਾਂ ਨੇ, ਹਮ ਅਸਾਮ ਦੇ ਵਿੱਚ ਵੀ ਇਸ ਤਰ੍ਹਾਂ ਵਿਹਾਰ ਕੀਤਾ ਜਾ ਰਿਹਾ ਕਿ ਕੈਮਰੇ ਤੱਕ ਲਗਾਏ ਜਾ ਰਹੇ ਨੇ ਤੇ ਕਿਤੇ ਰੋਟੀਆਂ ਦੇ ਵਿੱਚ ਖਾਣਾ ਆਉਂਦਾ। ਹੁਣ ਕੈਮਰੇ ਦੱਸੋ ਉੱਥੇ ਲਾ ਕੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੀ ਬੈਠਾ, ਤੁਹਾਡੇ ਸਾਹਮਣੇ ਬੈਠਾ ਗਾ, ਹਰ ਰੋਜ਼ ਹਰ ਰੋਜ਼ ਤੁਸੀਂ ਜਿਹੜਾ ਸੁਬਾਹ ਸ਼ਾਮ ਦੁਪਹਿਰੇ ਤਿੰਨ ਟਾਈਮ ਜਿਹੜਾ ਜਿਹੜਾ ਮੁਲਾਕਾਤੀਆਂ ਨੂੰ ਜਿਹੜਾ ਤੁਸੀਂ ਬਾਹਰ ਕੱਢਦੇ ਹੋ, ਉਹਨਾਂ ਨੂੰ ਗਿਣ ਕੇ ਕੱਢਦੇ ਹੋ, ਉਹਨਾਂ ਦਾ ਤੁਸੀਂ ਤਲਾਸ਼ੀ ਵੀ ਲੈਂਦੇ ਹੋ ਸਾਰਿਆਂ ਦੇ ਕਿ ਸਿੰਮ ਨਾ ਹੋਵੇ, ਕੋਈ ਮੋਬਾਇਲ ਨਾ ਹੋਵੇ, ਹੋਰ ਨਾ ਹੋਵੇ। ਪਰ ਅੰਮ੍ਰਿਤਪਾਲ ਤੋਂ ਕਿਹੜਾ ਇਹੋ ਜਿਹਾ ਖਤਰਾ ਹੋ ਗਿਆ ਕਿ ਉੱਥੇ ਕੈਮਰੇ ਲਾਉਣੇ ਪੈ ਗਏ ਨੇ? ਹਰ ਇੱਕ ਹਰ ਇੱਕ ਬੰਦੇ ਦੀ ਪ੍ਰਾਈਵੇਸੀ ਜ਼ਰੂਰ ਹੁੰਦੀ ਆ। ਤੁਸੀਂ ਬਾਥਰੂਮ ਦੇ ਵਿੱਚ ਕੈਮਰੇ ਲਾ ਕੇ ਕੀ ਸਿੱਧ ਕਰਨਾ ਚਾਹੁੰਦੇ ਹੋ? ਤੁਸੀਂ ਬਦਨਾਮ ਕਰਨਾ ਚਾਹੁੰਦੇ ਹੋ ਸਿੱਖ ਕੌਮ ਨੂੰ?
ਮੈਂ ਇਸ ਦੀ ਨਿੰਦਾ ਕਰਦਾ ਤੇ ਸਿੱਖ ਕੌਮ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਸੁੱਤੇ ਪਏ ਹੋ ਅਜੇ, ਤੁਹਾਡੀ ਜਾਗ ਪਤਾ ਨਹੀਂ ਕਦੋਂ ਖੁੱਲੂਗੀ। ਲੱਖਾਂ ਦਾ ਇਕੱਠ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜਿਹੜੀ ਤੁਸੀਂ ਦਸਤਾਰ ਸਜਾਈ ਸੀ, ਕਿੱਡਾ ਅਪਰਾਧ ਆ ਉਹਦੇ ਤੇ, ਕੀ ਅਪਰਾਧ ਆ? ਮੈਨੂੰ ਤਾਂ ਪਹਿਲਾਂ ਇਹ ਗੱਲ ਦੱਸੀ ਜਾਵੇ ਕਿ ਉਹਨੇ ਇਹੋ ਜਿਹਾ ਅਪਰਾਧ ਕੀ ਕਰ ਲਿਆ। ਸਿਰਫ ਇੱਕ ਥਾਣੇ ਦੀ ਘਟਨਾ ਨੂੰ ਲੈ ਕੇ ਕਿੱਡੀ ਦੂਰ ਜਿਹੜਾ ਜੇਲ੍ਹ ਤੋਂ ਸੁੱਟਿਆ ਗਿਆ, ਤਾਂ ਉੱਥੇ ਉਹਨਾਂ ਨੂੰ ਬਾਰ-ਬਾਰ ਭੁੱਖ ਹੜਤਾਲਾਂ ਕਰਨੀਆਂ ਪੈ ਰਹੀਆਂ। ਵੇਖੋ, ਆਪਾਂ ਕਹਿੰਦੇ ਕਿ ਪੰਜਾਬ ਦੀ ਜੇਲ੍ਹਾਂ ਇਸ ਤਰ੍ਹਾਂ ਹੈ, ਇਸ ਤਰ੍ਹਾਂ, ਮੈਂ ਕਹਿੰਦਾ ਪੰਜਾਬ ਦੀਆਂ ਜੇਲ੍ਹਾਂ ਇਹਦੇ ਨਾਲੋਂ ਦੁੱਗਣੀਆਂ ਵਧੀਆ ਨੇ। ਇਸ ਤਰ੍ਹਾਂ ਕਾਰਾ ਨਹੀਂ ਮੈਂ ਕਦੇ ਹੁੰਦਾ ਦੇਖਿਆ ਪੰਜਾਬ ਦੀ ਜੇਲ੍ਹ ਦੇ ਵਿੱਚ, ਜਿਹੜਾ ਵਰਤਾਰਾ ਅਸਾਮ ਦੀ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੇ ਨਾਲ ਹੋ ਰਿਹਾ ਹੈਗਾ। ਮੈਂ ਅਪੀਲ ਕਰਦਾ ਸਿੱਖ ਸੰਗਤ ਨੂੰ ਤੇ ਜਥੇਬੰਦੀਆਂ ਨੂੰ ਕਿ ਇਸ ਦਾ ਜਿਹੜਾ ਨੋਟਿਸ ਲਿਆ ਜਾਵੇ ਤਾਂ ਕਿ ਕਿਸੇ ਨੂੰ ਜਿਹੜਾ ਅਸਲੀ ਨਿਆਂ ਜਿਹੜਾ ਉਹਦੇ ਮਾਤਾ ਪਿਤਾ ਨੂੰ ਤੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਮਿਲ ਸਕੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ। ਧੰਨਵਾਦ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।